ਇਹ 7 ਲੱਖ ਦਾ,
7 ਲੱਖ ਦਾ। ਚਲੋ
ਅੱਧੇ ਕਿੱਲੇ ਦਾ ਮੁੱਲ ਆ।
ਦੋਸਤੋ, ਇਹ ਨਾ ਸ਼ੇਰ ਆ ਜੀ, ਮੈਨੂੰ ਤਾਂ ਕੁੱਤਾ ਲੱਗਦਾ ਨਹੀਂ। ਕਿਉਂ ਮੱਖਣਾ? ਗੱਦੀ ਨਸਲ ਦਾ ਕੁੱਤਾ ਜੀ ਇਹ, ਗੱਦੀ ਨਸਲ ਦਾ। ਤੇ ਬਾਈਆਂ ਨਾਲ ਗੱਲਬਾਤ ਹੋਈ ਆ, ਬਾਈ ਜੀ ਇਹਦਾ ਕਹਿੰਦੇ ਮੁੱਲ ਤਾਂ ਭਾਲਾਂ ਦੀ ਕੋਈ ਅਰਬਾਂ ਦੇ ਦੇ, ਭਰਾਂ ਦੀ ਦੇ ਦੇ ਖਰਬਾਂ, ਇਹਦਾ ਮੁੱਲ ਹੈ ਨਹੀਂਗਾ, ਪਰ ਇਹਦੇ ਬੱਚਿਆਂ ਦਾ ਮੁੱਲ ਹੈਗਾ 45,000 ਰੁਪਈਆ ਇਹਦਾ ਬੱਚਾ ਜੇਕਰ ਤੁਸੀਂ ਲੈਣਾ ਸੰਭਾਲਣਾ ਵੇਚਦਾ।
ਹੈ ਨਹੀਂ ਮੁੱਲ, ਹੈ ਨਹੀਂ ਇਹਦਾ। 40 45 45 ਹਜ਼ਾਰ ਦੇ ਬੱਚੇ ਵੇਖਦਾ।
ਤੇ ਬੰਦਿਆਂ ਨੇ ਸ਼ੌਂਕ ਨਾਲ ਪਾਲ ਕੇ ਰੱਖਿਆ ਬਾਈ, ਗੱਦੀ ਨਸਲ ਆ ਬਾਈ ਜੀ।
ਗੱਦੀ ਨਸਲ, ਗੱਦੀ
ਦੋ ਕੁੱਤੇ ਆ, ਉਧਰ ਕਿਹੜੀ ਥੀ ਉਹ? ਤਵਿੱਤਿਆ, ਤਵਿੱਤਿਆ।
ਤਵਿਤੀਆ, ਉਹ ਜਿਹੜਾ ਪੂਛੀ ਵਾਲਾ ਤਾਂ ਚੱਕੀ ਫਿਰਦਾ,
ਹਾਂ ਤੇ
ਇਹਦਾ ਸ਼ੇਰ ਹੀ ਲੱਗਦਾ।
ਹਾਂ ਸ਼ੇਰ ਲੱਗਦਾ। ਆਜੋ ਉਧਰ ਵਿਖਾਈਏ ਤੁਹਾਨੂੰ। ਸੁੱਤੇ ਪਏ ਜੀ, ਥੱਕੇ ਪਏ ਨੇ। ਹਾਂਜੀ, ਨਹੀਂ ਨਹੀਂ ਸ਼ੇਰ।
ਛੇੜਾ ਮਾੜਾ ਜਿਹਾ ਆ ਵੇਖ, ਉਹ ਉਹਦੀ ਬਣਾ।
ਆਹ ਵੇਖੋ ਜੀ, ਆਹ ਵੇਖੋ ਹੁਣ, ਆਹ ਦਾ ਮੂੰਹ ਵੇਖੋ ਕਿੱਡਾ ਤਕੜਾ ਇਹਦਾ, ਹਨਾ ਦੋਸਤੋ? ਮੂੰਹ ਵੇਖੋ ਤੁਸੀਂ। ਗੱਲ ਕਰ ਹਜੇ ਨਾ ਵਿੱਚ ਜਾਲੀਆਂ ਦੇ ਆ। ਇੱਧਰ ਵੇਖੋ ਤੁਸੀਂ ਹਾਈਟ,
ਆਹ ਦਿਖਾ ਇਧਰਲਾ, ਪਰਲੇ ਪਾਸੇ ਦਿਖਾ,
ਹਾਈਟ ਵਾਲੀ ਕਮਾਲ ਹੋਈ ਪਈ ਹੈ ਜੀ। ਆਹ ਨਸਲ ਹੋਰ ਆ ਜੀ। ਤੇ ਜਿਨ੍ਹਾਂ ਦੇ ਬੱਚੇ ਯਾਨੀ ਕਿ 40 45 45 ਹਜ਼ਾਰ ਦੇ। ਹਾਂਜੀ ਹਾਂ, 45 45 ਹਜ਼ਾਰ ਦੇ।
ਉਹ ਦਿਖਾ ਪਰਲੀ ਸਾਈਡ ਜਾ ਕੇ।
ਤੇ ਵੇਖੋ ਜੀ, ਲੋਕ ਸ਼ੌਂਕ ਦੇ ਨਾਲ ਨਾਲ ਕਮਾਈ ਵੀ ਕਰਦੇ ਆ, ਹਨਾ?
ਬਿਲਕੁਲ। ਹਾਂ
ਤੇ ਬੰਦੇ ਨੂੰ ਜਦੋਂ ਮੈਂ ਪੁੱਛਿਆ, ਮੁੱਲ ਪੁੱਛਿਆ, ਬੰਦਾ ਕਹਿੰਦਾ ਬਾਈ ਜੀ ਇਹਦਾ ਮੁੱਲ ਐਂਡਲੈਸ ਆ, ਜਾਵਾਂ ਜਿੰਨੇ ਮਰਜ਼ੀ ਰੁਪਈਏ ਇਹਨਾਂ ਚਾਰਾਂ ਚੀਜ਼ਾਂ ਦੇ ਰੱਖ ਦਿਓ ਤੁਸੀਂ, ਇਹ ਫਿਰ ਵੀ ਨਹੀਂ ਦੇਣੇ ਅਸੀਂ।
ਹਾਂ, ਵੀ ਇਹਦਾ ਮੁੱਲ ਹੈ ਨਹੀਂ। ਹਾਂ
ਕਹਿੰਦੇ ਬੰਦਾ ਕਹਿੰਦਾ ਵੀ 200 ਕਿੱਲਾ ਜ਼ਮੀਨ ਦੇ ਦੇ, ਅਸੀਂ ਤਾਂ ਵੀ ਨਹੀਂ ਦੇਣੇ, ਮੁੱਲ ਹੈ ਨਹੀਂ।
ਹਾਂ, ਵੀ ਇਹਦਾ ਮੁੱਲ ਹੈ ਨਹੀਂ।
ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂਗਾ, ਬਾਈਆਂ ਨੇ ਰੱਖੇ ਸੰਭਾਲ ਕੇ। ਜੇ ਕਿਤੇ ਬਾਈ ਯਾਰ ਅੰਦਰੋਂ ਕਿਤੇ ਫੋਟੋ ਬਣਾ ਦੇਣਾ, ਮੱਖਣ ਪੁੱਛੀਏ
ਉਹ ਬਾਈ ਆਪ ਹੈ ਨਹੀਂ ਨਾ,
ਹੈ ਨੀ ਗੇ।
ਬਾਹਰ ਗਏ ਕਿਤੇ ਆਪ।
ਵੀਰੇ ਵੀਰੇ ਗੱਲ ਸੁਣੀ
ਇਹ ਕੁੱਤੇ ਨਹੀਂ ਗੇ,
ਲੈ ਮੇਰਾ ਵੀਰ, ਖੋਲ ਕੇ ਮਾੜਾ ਜਿਹਾ ਅੰਦਰੋਂ ਵਿੱਚ ਨਹੀਂ ਜਾ ਸਕਦਾ ਹੈ, ਫੇਰ ਡੇਂਜਰ ਆ। ਠੀਕ ਹੈ ਵੀਰੇ। ਇਹ ਕਿਹੜੀ ਨਸਲ ਦੱਸੀ ਸੀ ਤੁਸੀਂ?
ਇੱਕ ਇਹ ਗੱਦੀ ਆ, ਉਹ ਤਿਬਤੀਅਨ, ਉਹ
ਨਹੀਂ ਇਹ ਗੱਦੀ, ਉਹ ਤਿਬਤੀਆਂ ਨਾ, ਤੇ ਆਹ ਜਿਹੜੀ ਗੱਦੀ ਆ ਹਨਾ, ਇਹ ਤਿੰਨੇ ਗੱਦੀ ਆ। ਇਹ ਕੁੱਤੇ ਆ ਦੋ,
ਹਾਂ, ਤਿੰਨੇ ਕੁੱਤੇ ਆ। ਉਹ ਥੋੜਾ ਬੱਚਾ ਹਜੇ 10 ਮਹੀਨੇ ਦਾ।
ਉਹ 10 ਕੁ ਮਹੀਨਿਆਂ ਦਾ। ਤੇ ਇਹਨਾਂ ਦੀ ਉਮਰ ਕਿੰਨੀ ਹੈ ਇਹਨਾਂ ਦੋਵਾਂ ਦੀ?
ਇਹ ਹੈਗਾ ਵੀਰੇ 2-2.5 ਸਾਲ ਦੇ ਲਗਭਗ।
ਇਹ 2-2.5 ਸਾਲ,
ਉਹ ਥੋੜਾ ਜਿਹਾ ਜ਼ਿਆਦਾ ਵੱਡਾ, 3 ਕੁ ਸਾਲ ਦੇ ਲਗਭਗ।
ਉਹ 3 ਸਾਲ ਦਾ ਹੈ। ਵੈਸੇ ਇਹਨਾਂ ਦੀ ਉਮਰ ਕਿੰਨੀ ਹੁੰਦੀ? ਉਹ
ਉਮਰ ਤਾਂ ਕੁੱਤੇ ਦੀ ਵੀ ਉਹੀ 10।
10 ਕੁ ਸਾਲ, 10 ਕੁ 12 ਸਾਲ ਘੱਟ ਹੀ ਹੁੰਦੀ ਹੈ, ਯਾਨੀ ਕਿ 10 12 7 ਕੁ ਸਾਲ ਹੈ ਉਹ।
ਘੱਟ ਹੀ ਹੁੰਦੀ ਉਮਰ ਇਹਨਾਂ ਦੀ।
ਤੇ ਆਹ ਜਿਹੜਾ ਇਹ ਵੀ ਗੱਦੀ ਹੈ, ਉਹਦੀ ਕਿੰਨੀ ਉਮਰ ਹੁੰਦੀ? ਤੇ ਕੀ ਦੱਸਿਆ ਸੀ ਤੁਸੀਂ?
ਸੇਮ ਹੀ ਆ, ਤਿਬਤੀਅਨ।
ਤਿਬਤੀਆਂ। ਠੀਕ ਹੈ ਵੀਰ।
ਤੇ ਉਹਦਾ ਬਾਈ ਬੱਚਾ ਕਿੰਨੇ ਦਾ ਵਿਕਦਾ?
ਉਹਦਾ ਹੀ ਬੱਚਾ ਹਨਾ 40 45 ਹਜ਼ਾਰ ਦਾ ਤੁਸੀਂ ਕਹਿੰਦੇ ਵੀ ਜਿਵੇਂ।
ਨਹੀਂ, ਉਹਦਾ ਤਾਂ ਕੋਸਟਲੀ ਆ, ਉਹ ਆਪ ਇੰਪੋਰਟ ਆ ਨਾ।
ਅੱਛਾ, ਉਹਦਾ ਕਿੰਨੇ ਕੁ ਦਾ ਹੋਊਗਾ ਆਈਡੀਆ?
ਹਾਂ, ਉਹ ਕੁੱਤਾ ਹੋਊਗਾ 5-7 ਲੱਖ ਦੇ ਲਗਭਗ ਹੋਊਗਾ।
5-7 ਲੱਖ ਦੇ ਇਹਦਾ ਬੱਚਾ, ਯਾਨੀ ਕਿ ਤੁਸੀਂ 5-7 ਲੱਖ ਦੀ ਗੱਲ ਕਰਦੇ ਆ ਬੱਚੇ ਦੀ।
ਬਾਹਰ ਹੋਏ ਕੁੱਤੇ ਹਾਈਪਰ ਜਿਹੇ ਹੋਏ।
ਨਹੀਂ ਨਹੀਂ, ਸਾਈਡ ਤੇ ਹੋਏ, ਸਾਈਡ ਤੇ ਹੋਏ ਨੇ ਵੀਰ।
ਲੋ ਵੀ ਦੋਸਤੋ, ਆ ਫੋਨ ਨੰਬਰ ਹੈ, ਜੇ ਕਿਸੇ ਨੇ ਲੈਣਾ ਹੋਵੇ ਤਾਂ ਲੈ ਸਕਦੇ ਜੇ।
ਬਾਹਰ ਦਾ ਤਿਬਤਿਅਨ ਵੱਜਦਾ, ਤਿਬਤਿਅਨ।
ਗੱਦੀ ਨਸਲ ਤੇ ਤਿਬਤਿਅਨ ਨਸਲ ਹੈ, ਤਿਬਤਿਅਨ ਇੱਕ ਬੋਲਣਾ ਨਹੀਂ ਆਉਂਦਾ।
7 ਲੱਖ ਦਾ ਬਾਈਆਂ ਦਾ। ਵੀਡੀਓ ਬਣਾ ਡਾਕਟਰਾਂ ਦੀ। ਇਹ 7 ਲੱਖ ਦਾ
7 ਲੱਖ ਦਾ, ਚਲੋ।
ਅੱਧੇ ਕਿੱਲੇ ਦਾ ਮੁੱਲ ਆ।